ਦੀਵਾਲੀ ਅਤੇ ਗੁਰਪੁਰਬ ਦੇ ਮੌਕੇ ਤੇ Punjab ਸਰਕਾਰ ਦੇ ਵੱਲੋਂ ਗ੍ਰੀਨ ਪਟਾਕੇ ਚਲਾਉਣ ਦੀ ਇਜਾਜ਼ਤ ਦੇ ਦਿੱਤੀ ਗਈ ਹੈ। ਸੋ ਸਮਾਂ ਵੀ ਇਸ ਦੌਰਾਨ ਨਿਰਧਾਰਤ ਕੀਤਾ ਗਿਆ ਹੈ। Punjab ਸਰਕਾਰ ਦੇ ਵੱਲੋਂ ਜੋ ਦੀਵਾਲੀ ਦੇ ਤਿਉਹਾਰ ਦੇ ਮੌਕੇ ਤੇ ਅਤੇ ਗੁਰਪੁਰਬ ਦੇ ਮੌਕੇ ਤੇ ਜੋ ਗ੍ਰੀਨ ਪਟਾਕੇ ਚਲਾਉਣ ਦੀ ਇਜਾਜ਼ਤ ਦਿੱਤੀ ਗਈ ਹੈ। ਵੀਹ ਅਕਤੂਬਰ ਨੂੰ ਦੀਵਾਲੀ ਦਾ ਤਿਉਹਾਰ ਜੋ ਕਿ ਪੂਰੇ ਵਿਸ਼ਵ ਦੇ ਵਿੱਚ ਮਨਾਇਆ ਜਾਵੇਗਾ ਅਤੇ ਪੰਜ ਨਵੰਬਰ ਨੂੰ ਗੁਰਪੁਰਬ ਦਾ ਤਿਉਹਾਰ ਪੂਰੇ ਵਿਸ਼ਵ ਦੇ ਵਿੱਚ ਮਨਾਇਆ ਜਾਵੇਗਾ। ਸੋ ਇਹਨਾਂ ਦੋਨਾਂ ਤਿਉਹਾਰਾਂ ਤੇ ਅਕਸਰ ਲੋਕ ਜੋ ਪਟਾਕੇ ਚਲਾਉਣਾ ਪਸੰਦ ਕਰਦੇ ਨੇ, ਖੁਸ਼ੀ ਮਨਾਉਂਦੇ ਨੇ ਅਤੇ ਜੋ ਗ੍ਰੀਨ ਪਟਾਕੇ ਚਲਾਉਣ ਦੇ ਲਈ ਹੁਣ ਸਰਕਾਰ ਦੇ ਵੱਲੋਂ ਜੋ ਇਜਾਜ਼ਤ ਦਿੱਤੀ ਗਈ ਹੈ। ਸੋ ਇਜਾਜ਼ਤ ਜੋ ਕਿ ਕੁਝ ਨਿਰਧਾਰਤ ਸਮਾਂ ਇਸ ਦੌਰਾਨ ਤੈਅ ਕੀਤਾ ਗਿਆ ਹੈ। ਸੋ ਦੱਸ ਦਈਏ ਕਿ ਵੀਹ ਅਕਤੂਬਰ ਯਾਨੀ ਕਿ ਦੀਵਾਲੀ ਵਾਲੇ ਦਿਨ ਰਾਤ ਅੱਠ ਤੋਂ ਦਸ ਵਜੇ ਤੱਕ ਗ੍ਰੀਨ ਪਟਾਕੇ ਚਲਾਉਣ ਦੇ ਲਈ Punjab ਸਰਕਾਰ ਦੇ ਵੱਲੋਂ ਇਜਾਜ਼ਤ ਦਿੱਤੀ ਗਈ ਹੈ। ਸੋ ਇਸ ਦੌਰਾਨ ਜੋ ਕਿ ਪੰਜ ਨਵੰਬਰ ਨੂੰ ਯਾਨੀ ਕਿ ਗੁਰਪੁਰਬ ਦੇ ਮੌਕੇ ਤੇ ਜੋ ਸਮਾਂ ਨਿਰਧਾਰਤ ਕੀਤਾ ਗਿਆ ਹੈ, ਸਵੇਰੇ ਚਾਰ ਤੋਂ ਪੰਜ ਵਜੇ ਤੱਕ ਅਤੇ ਰਾਤ ਨੂੰ ਨੌਂ ਤੋਂ ਦਸ ਵਜੇ ਤੱਕ ਪਟਾਕੇ ਚਲਾਉਣ ਦੀ ਇਜਾਜ਼ਤ ਦਿੱਤੀ ਗਈ ਹੈ। ਹਾਲਾਂਕਿ ਜੋ ਸਰਕਾਰ ਦੇ ਵੱਲੋਂ ਇਹ ਸਪਸ਼ਟ ਕੀਤਾ ਗਿਆ ਹੈ ਕਿ ਇਹਨਾਂ ਸਮਿਆਂ ਦੇ ਦੌਰਾਨ ਸਿਰਫ ਗ੍ਰੀਨ ਪਟਾਕੇ ਹੀ ਚਲਾਏ ਜਾਣਗੇ। ਸੋ ਸਿਰਫ ਗ੍ਰੀਨ ਪਟਾਕੇ ਚਲਾਉਣ ਦੀ ਇਜਾਜ਼ਤ Punjab ਸਰਕਾਰ ਦੇ ਵੱਲੋਂ ਦਿੱਤੀ ਗਈ ਹੈ। ਸੋ ਦੀਵਾਲੀ ਵੀਹ ਅਕਤੂਬਰ ਨੂੰ ਮਨਾਈ ਜਾ ਰਹੀ ਹੈ ਅਤੇ ਪੰਜ ਨਵੰਬਰ ਨੂੰ ਗੁਰਪੁਰਬ। ਸੋ ਸਮੇਂ ਇੱਕ ਵਾਰ ਮੁੜ ਤੋਂ ਦੱਸ ਦਿੰਦੇ ਹਾਂ, ਜੋ ਦੀਵਾਲੀ ਦੇ ਮੌਕੇ ਤੇ ਰਾਤ ਅੱਠ ਤੋਂ ਦਸ ਵਜੇ ਤੱਕ ਸਮੇਂ ਤੈਅ ਕੀਤਾ ਗਿਆ ਹੈ ਅਤੇ ਗੁਰਪੁਰਬ ਮੌਕੇ ਤੇ ਜੋ ਗ੍ਰੀਨ ਪਟਾਕੇ ਚਲਾਉਣ ਦੇ ਲਈ ਸਵੇਰੇ ਚਾਰ ਤੋਂ ਪੰਜ ਵਜੇ ਤੱਕ ਅਤੇ ਰਾਤ ਨੌਂ ਤੋਂ ਦਸ ਵਜੇ ਤੱਕ ਸਮਾਂ ਨਿਰਧਾਰਤ ਕੀਤਾ ਗਿਆ ਹੈ। ਸੋ ਦੱਸ ਦਈਏ ਕਿ ਇਸ ਦੌਰਾਨ ਜੋ ਕਿ ਭਾਈਚਾਰਕ ਤੌਰ ਤੇ ਪਟਾਕੇ ਚਲਾਉਣ ਦੇ ਲਈ ਸਰਕਾਰ ਦੇ ਵੱਲੋਂ ਕਿਹਾ ਗਿਆ ਹੈ, ਯਾਨੀ ਕਿ ਲੋਕਾਂ ਨੂੰ ਅਪੀਲ ਹੈ ਕਿ ਲੋਕ ਵੱਧ ਤੋਂ ਵੱਧ ਭਾਈਚਾਰਕ ਤੌਰ ਤੇ ਪਟਾਕੇ ਚਲਾਉਣ, ਯਾਨੀ ਕਿ ਇੱਕ ਖੇਤਰ ਦੇ ਵਿੱਚ ਜਮ੍ਹਾਂ ਹੋ ਕੇ ਲੋਕ ਜੋ ਇਸ ਤਿਉਹਾਰ ਦੀ ਖੁਸ਼ੀ ਮਨਾ ਸਕਦੇ ਨੇ, ਤਾਂ ਕਿ ਜੋ ਪ੍ਰਦੂਸ਼ਣ ਹੈ ਉਹ ਵਾਧੂ ਖੇਤਰਾਂ ਦੇ ਵਿੱਚ ਨਾ ਹੋ ਕੇ ਕਿਸੇ ਇੱਕ ਖੇਤਰ ਦੇ ਵਿੱਚ ਅਸਰ ਉਸਦਾ ਜੋ ਕਿ ਨਿਰਧਾਰਤ ਰਵੇ। ਸੋ ਕ੍ਰਿਸਮਸ ਅਤੇ ਨਵੇਂ ਸਾਲ ਦੇ ਮੌਕੇ ਤੇ ਵੀ ਜੋ ਸਮਾਂ ਜੋ ਦਿੱਤਾ ਗਿਆ ਹੈ, ਯਾਨੀ ਕਿ ਕ੍ਰਿਸਮਸ ਪੱਚੀ ਅਤੇ ਛੱਬੀ ਦਸੰਬਰ ਦੀ ਰਾਤ ਨੂੰ ਗਿਆਰਾਂ ਵੱਜ ਕੇ ਪਚਵੰਜਾ ਮਿੰਟ ਤੋਂ ਲੈ ਕੇ ਸਾਢੇ ਵਜੇ ਬਾਰਾਂ ਵਜੇ ਤੱਕ ਅਤੇ ਨਵੇਂ ਸਾਲ ਦੇ ਮੌਕੇ ਤੇ ਰਾਤ ਗਿਆਰਾਂ ਵੱਜ ਕੇ ਪਚਵੰਜਾ ਮਿੰਟ ਤੋਂ ਬਾਰਾਂ ਤੀਹ ਤੱਕ ਜੋ ਗ੍ਰੀਨ ਪਟਾਕੇ ਚਲਾਉਣ ਦੀ ਇਜਾਜ਼ਤ ਦਿੱਤੀ ਗਈ ਹੈ। ਸੋ ਕ੍ਰਿਸਮਸ ਅਤੇ ਨਵੇਂ ਸਾਲ ਦੇ ਮੌਕੇ ਤੇ ਵੀ ਸਮੇਂ ਨਿਰਧਾਰਤ ਕੀਤਾ ਗਿਆ ਹੈ ਗ੍ਰੀਨ ਪਟਾਕੇ ਚਲਾਉਣ ਦੇ ਲਈ। Punjab ਸਰਕਾਰ ਦੇ ਵੱਲੋਂ ਇਹ ਜੋ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ ਨੇ, ਸੋ ਇਹ ਪੂਰਾ ਵਿਸਤਾਰ ਦੇ ਨਾਲ ਸਰਕਾਰ ਨੇ ਦੱਸਿਆ ਗਿਆ ਹੈ ਕਿ ਕਿਸ ਤਰ੍ਹਾਂ ਜੋ ਇਹ ਪਟਾਕੇ ਤੁਸੀਂ ਕਿਸ ਸਮੇਂ ਦੌਰਾਨ ਚਲਾਣੇ ਨੇ ਔਰ ਭਾਈਚਾਰਕ ਤੌਰ ਤੇ ਚਲਾਉਣ ਦੇ ਲਈ ਅਪੀਲ ਹੈ ਜੋ ਲੋਕਾਂ ਨੂੰ ਕੀਤੀ ਗਈ ਹੈ। ਸੋ ਪ੍ਰਦੂਸ਼ਣ ਜੋ ਕਿ ਘੱਟ ਤੋਂ ਘੱਟ ਹੋਵੇ, ਇਸ ਕਰਕੇ ਇਹ ਅਪੀਲ ਕੀਤੀ ਗਈ ਹੈ ਕਿ ਭਾਈਚਾਰਕ ਤੌਰ ਤੇ ਕਿਸੇ ਇੱਕ ਸਥਾਨ ਦੇ ਉੱਤੇ ਲੋਕ ਇਕੱਠੇ ਹੋ ਕੇ ਪਟਾਕੇ ਚਲਾਉਣ, ਔਰ ਇਸ ਦੇ ਲਈ ਸਮਾਂ ਵੀ ਨਿਰਧਾਰਤ ਕੀਤਾ ਗਿਆ ਹੈ। ਸਮਾਂ ਜੋ ਕਿ ਅੱਠ ਤੋਂ ਦਸ ਵਜੇ ਦੀਵਾਲੀ ਦੀ ਰਾਤ ਨੂੰ ਤੈਅ ਕੀਤਾ ਗਿਆ ਹੈ ਤੇ ਗੁਰਪੁਰਬ ਮੌਕੇ ਸਵੇਰੇ ਚਾਰ ਤੋਂ ਪੰਜ ਵਜੇ ਤੇ ਰਾਤ ਨੂੰ ਨੌਂ ਤੋਂ ਦਸ ਵਜੇ, ਔਰ ਪਟਾਕੇ ਨੇ ਜੋ ਸਿਰਫ ਗ੍ਰੀਨ ਪਟਾਕੇ ਹੀ ਚਲਾਉਣ ਦੀ ਇਜਾਜ਼ਤ ਸਰਕਾਰ ਦੇ ਵੱਲੋਂ ਦਿੱਤੀ ਗਈ ਹੈ। ਸੋ ਸੂਬੇ ਦੇ ਵਿੱਚ ਪ੍ਰਦੂਸ਼ਣ ਹੈ ਜੋ ਹੌਟਸਪੌਟ ਨੌ ਸ਼ਹਿਰ ਦੱਸੇ ਗਏ ਨੇ, ਜੋ ਜ਼ਿਲ੍ਹੇ ਨੇ ਜਿਨ੍ਹਾਂ ਦੇ ਵਿੱਚ ਅਲੱਗ-ਅਲੱਗ ਹੁਕਮ ਜਾਰੀ ਹੋ ਸਕਦੇ ਨੇ, ਪਾਬੰਦੀਆਂ ਅਲੱਗ-ਅਲੱਗ ਹੋ ਸਕਦੀਆਂ ਨੇ। ਸੋ ਕਿਹੜੀ ਕਿਹੜੀ ਹੈ, ਕਿਵੇਂ ਕਿਵੇਂ ਪਾਬੰਦੀਆਂ ਰਹੇਗੀਆਂ ਇਸ ਦੌਰਾਨ, ਜੋ ਕਿ ਕੁਝ ਨਵੇਂ ਨਿਯਮ ਵੀ ਆ ਸਕਦੇ ਨੇ, ਕਿਉਂਕਿ ਕੁਝ ਅਜਿਹੇ ਜੋ ਸ਼ਹਿਰ ਨੇ ਜਿੱਥੇ ਕਿ ਪ੍ਰਦੂਸ਼ਣ ਪਹਿਲਾਂ ਹੀ ਜ਼ਿਆਦਾ ਹੋਣ ਹੋ ਸਕਦਾ ਹੈ, ਜਿਸ ਦੌਰਾਨ ਜੋ ਕਿ ਨਿਯਮਾਂ ਦੇ ਵਿੱਚ ਬਦਲਾਵ ਕੀਤਾ ਜਾ ਸਕਦਾ ਹੈ। ਸੋ ਇਹ ਨਿਯਮ ਨੇ ਜੋ ਹੁਣ ਤੱਕ ਜਾਰੀ ਹੋਏ ਨੇ, ਜਿਸ ਦੇ ਵਿੱਚ ਦੀਵਾਲੀ, ਗੁਰਪੁਰਬ, ਕ੍ਰਿਸਮਸ ਅਤੇ ਨਵੇਂ ਸਾਲ ਦੇ ਮੌਕੇ ਤੇ ਪਟਾਕੇ ਚਲਾਉਣ ਦੇ ਲਈ Punjab ਸਰਕਾਰ ਦੇ ਵੱਲੋਂ ਸੁਪਰੀਮ ਕੋਰਟ ਦੀ ਜੋ ਸਖਤ ਟਿੱਪਣੀ ਦੇ ਵਿਚਕਾਰ ਜੋ ਇਹ ਉਹ ਜੋ ਹਦਾਇਤਾਂ ਨੇ ਜਾਰੀ ਕੀਤੀਆਂ ਗਈਆਂ ਨੇ।